ਪੈਣੇ ਨਹੀਂ ਚਾਹੀਦੇ। ਜੇ ਪੈ ਵੀ ਗਏ ਆ ਤਾਂ MLA ਦਾ ਫਰਜ਼ ਹੈ ਸਰਪੰਚ ਨੂੰ ਵੀ ਬੁਲਾਵੇ, BDPO ਨੂੰ ਵੀ ਬੁਲਾਵੇ, ਆਪਣੇ ਜਿਹੜਾ ਕੋਈ ਧੜਾ ਉਹਨੂੰ ਵੀ ਬੁਲਾਵੇ ਕਿ ਸਹਿਮਤੀ ਹੋ ਕੇ ਹਾਂ ਠੀਕ ਹੈ ਬਈ ਯਾਰ, ਜਿੱਥੇ ਤੁਸੀਂ ਰਾਜੀ, ਸੱਜਣ ਰਾਜੀ ਹੋ ਜਾਵੇ।
ਜੀ। ਹੂੰ। ਪਰ ਸੱਜਣ ਰਾਜੀ ਕਰਨੇ ਔਖੇ ਆ, ਸੱਜਣ ਰਾਜੀ ਹੋ ਨਹੀਂ ਰਹੇ।
ਇੱਥੇ ਤੇ ਤਾਂ ਹੀ ਰੌਲਾ ਪੈ ਰਿਹਾ। ਤੋਂ ਮੈਂ ਫੋਨ ਕੀਤਾ ਸੀਗਾ ਸਰਾਰੀ ਸਾਹਿਬ ਨੂੰ, ਪੀਏ ਸਾਹਿਬ, ਹਾਂਜੀ ਕੌਣ ਬੋਲਦੇ?
ਜੀ।
ਮੈਂ ਕਿਹਾ ਸਰ ਦਾਸ ਗੁਰੂਸਰੀਆ।
ਹੂੰ।
ਉਹ ਜੀ ਖਾਣਾ ਖਾ ਰਹੇ ਆ ਤੇ ਹੁਣ ਲਾ ਲਓ ਕਿ 1 ਘੰਟਾ 35 ਮਿੰਟ ਹੋ ਗਏ, ਪਤਾ ਨਹੀਂ ਕਿਹੜੀਆਂ ਭਿੰਡੀਆਂ ਧਰੀਆਂ ਉਹਨਾਂ ਨੇ, ਅਜੇ ਤੱਕ ਖਾਣਾ ਨਹੀਂ ਖਾਧਾ ਗਿਆ।
ਹੂੰ।
ਤੇ ਜਦੋਂ ਫਿਰ ਤੁਸੀਂ ਥੋੜ੍ਹੇ ਜਿਹੇ ਸੇਕੇ ਜਾਂਦੇ ਜੇ, ਫਿਰ ਲੱਭਦੇ ਫਿਰਦੇ ਜੇ ਨੰਬਰ, ਤੇ ਘੱਟੋ ਘੱਟ ਬੰਦਾ, ਮੈਂ ਦੱਸਿਆ ਸੀਗਾ ਕਿ ਅਸੀਂ ਖਬਰ ਦੇ ਮੁਤਲਕ ਬਈ ਗੱਲ ਕਰਨੀ ਆ, ਨਹੀਂ ਕਰਕੇ ਰਾਜੀ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਇਹ ਸਾਡਾ ਫਰਜ਼ ਹੈ, ਅਸੀਂ ਨਿਭਾ ਦਿੰਦੇ ਹਾਂ।
ਜੀ ਜੀ। ਹੂੰ। ਜੀ, ਬਿਲਕੁਲ, ਅਸੀਂ ਆਪਦੇ ਡੰਕੇ ਵਜਾਈ।
ਵੀ ਜਿੱਥੇ ਲਾਇਬ੍ਰੇਰੀ ਆ, ਹੁਣ ਪਿੱਛੇ ਜੇ ਤੁਸੀਂ ਹੋਰ ਵੀ ਸੁਣੀ ਸੀ, ਉਹ ਮਿੰਟੂ ਗੁਰੂਸਰੀਆ ਕਿ ਕਿਹੜਾ ਵੱਜਦਾ, ਤੁਸੀਂ ਦੇਖਿਆ ਹੋਣਾ।
ਹੂੰ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ, ਉਹ ਸੱਜਣ ਉਹ ਇੱਥੋਂ ਕੋਰ ਸਿੰਘ ਵਾਲੇ ਸੱਤੀ ਸਰਪੰਚ ਬਣਿਆ, ਉਹਦੀ ਸੁਣ ਕੇ ਉਹ ਲਾਈ ਜਾਵੇ।
ਹਾਂਜੀ। ਹੂੰ।
MLA ਸਾਹਿਬ ਭਿੰਡੀਆਂ ਖਾਂਦੇ ਹੋਣਗੇ, ਪਤਾ ਨਹੀਂ। ਉਹ ਬੇਅਕਲ ਨੂੰ ਇੰਨੀ ਅਕਲ ਨਹੀਂ ਹੈ ਵੀ ਸਨਮਾਨਿਤ ਰੈਂਕ ਹੈ, ਘੱਟੋ ਘੱਟ ਇੱਜ਼ਤ ਨਾਲ ਤਾਂ ਗੱਲ ਕਰ ਯਾਰ।
ਹੂੰ।
ਪੰਜਾਬ ਦੇ ਵਿੱਚ 117 ਵਿਧਾਨਕਾਰ ਨੇ।
ਜੀ।
ਮੈਂ ਫੋਨ ਲਾਇਆ ਜੀ, ਮੇਰਾ ਫੋਨ ਨਹੀਂ ਚੁੱਕਿਆ, ਇਹ ਕੋਈ ਗੱਲ ਹੈ?
ਹੂੰ।
ਜਦੋਂ ਬੰਦਾ ਕਿਸੇ ਕੰਮ 'ਚ ਬਿਜ਼ੀ ਹੈ ਤੇ ਨਹੀਂ ਵੀ ਚੁੱਕਿਆ ਜਾ ਸਕਦਾ।
ਹੂੰ ਹੂੰ ਹੂੰ।
ਹੁਣ ਮੈਂ ਤੁਹਾਡਾ ਕਾਲ ਆਈ, ਮੈਂ ਚੁੱਕ ਲਿਆ।
ਜੀ।
ਕੋਈ।